ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਗੱਡੀ ਵਿੱਚ ਆਪਾਂ ਆ ਗਏ ਆ ਤੇ ਗੱਡੀ ਹੁਣ ਆਪਾਂ ਸਟਾਰਟ ਕਰਨ ਲੱਗੇ ਆ। ਤੇਲ ਪਾਣੀ ਆਪਣਾ ਓਕੇ ਹੋ ਗਿਆ ਗੱਡੀ ਦਾ, ਤੇਲ ਵੀ ਓਕੇ ਆ, ਪਾਣੀ ਵੀ ਆਪਾਂ ਚੈੱਕ ਕਰ ਲਿਆ, ਪਾਣੀ ਵੀ ਓਕੇ ਆ। ਤੇ ਹੁਣ ਰੱਬ ਦਾ ਨਾਂ ਧਿਆਈਏ, ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਤੇ ਗੱਡੀ ਸਟਾਰਟ ਕਰੀਏ। ਜਦੋਂ ਗੱਡੀ ਸਟਾਰਟ ਕਰਨੀ ਆ, ਪਹਿਲਾਂ ਦੋ ਤਿੰਨ ਵਾਰੀ ਤਾਂ ਆਪਾਂ ਚਾਬੀ ਨੂੰ ਔਨ ਕਰਾਂਗੇ, ਆਫ ਕਰਾਂਗੇ, ਯਾਨੀ ਦੋ ਤਿੰਨ ਕੁ ਵਾਰੀ, ਬਾਅਦ ਵਿੱਚ ਸਟਾਰਟ ਕਰਾਂਗੇ। ਲਓ ਜੀ, ਗੱਡੀ ਹੋ ਗਈ ਆਪਣੀ ਰੈਡੀ ਸਟਾਰਟ। ਹੁਣ ਇਹਨੂੰ ਪੰਜ ਕੁ ਮਿੰਟ ਰੱਖਾਂਗੇ ਗਰਮ। ਪੰਜ ਮਿੰਟ ਹੋ ਜਵੇ ਗਰਮ, ਸਾਰਾ ਆਇਲ ਇੱਧਰ ਉੱਧਰ ਨੂੰ ਹੋ ਜਵੇ ਤੇ ਬਾਅਦ ਵਿੱਚ ਫਿਰ ਆਪਾਂ ਗੱਡੀ ਚਲਾਉਂਦੇ ਆ। ਹਾਂਜੀ, ਗੱਡੀ ਹੋ ਗਈ ਆਪਣੀ ਰੈਡੀ, ਗੱਡੀ ਆਪਾਂ ਕਰ ਲਈ ਗਰਮ ਤੇ ਸਾਫ਼ ਵੀ ਕਰ ਲਈ ਹੈ ਗੱਡੀ। ਤੇ ਹੁਣ ਇੱਥੋਂ ਗੱਡੀ ਆਪਾਂ ਲੈ ਕੇ ਜਾਵਾਂਗੇ, ਰਿਵਰਸ ਕਰਾਂਗੇ ਗੱਡੀ, ਬੈਕ ਕਰਾਂਗੇ। ਤੇ ਹੁਣ ਪਹਿਲਾਂ ਗੱਡੀ ਥੋੜ੍ਹੀ ਜਿਹੀ ਅੱਗੇ ਨੂੰ ਕਰਾਂਗੇ, ਕਿਉਂਕਿ ਹੁਣ ਆਪਾਂ ਗੱਡੀ ਸਟਾਰਟ ਕੀਤੀ ਆ, ਪਹਿਲਾਂ ਥੋੜ੍ਹੀ ਜਿਹੀ ਅੱਗੇ ਨੂੰ ਵਧਾਵਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਕਰਾਂਗੇ ਰਿਵਰਸ ਗੱਡੀ। ਰਿਵਰਸ ਵੀ ਲਾਉਣੀ ਆ ਸ਼ੀਸ਼ਿਆਂ ਦੇ ਵਿੱਚ ਦੇਖ ਕੇ, ਉਹ ਸ਼ੀਸ਼ਿਆਂ ਦੇ ਵਿੱਚੋਂ ਪਤਾ ਲੱਗਦਾ ਜਿਹੜੀ ਉਹ ਬੰਨੀ ਆ, ਜਿੱਦਾਂ ਦੇ ਆ ਬਣੀ ਉਹ ਆ, ਇੱਥੋਂ ਪਤਾ ਲੱਗਦਾ ਕਿ ਹਾਂ ਸਪੇਸ ਹੈਗੀ ਆ। ਸ਼ੀਸ਼ੇ ਦੇ ਵਿੱਚ ਹੀ ਪਤਾ ਲੱਗਣਾ ਆ ਗੱਡੀ ਕਿੰਨੇ ਫਾਸਲੇ ਤੇ ਆ। ਇੱਧਰੋਂ ਤਾਂ ਵਾਧੂ ਜਗ੍ਹਾ, ਇੱਧਰੋਂ ਖਾਲੀ ਜਗ੍ਹਾ ਆ। ਦੇਖੋ ਹੁਣ ਮੈਂ ਰਿਵਰਸ ਲਾਉਣ ਲੱਗਾ, ਸ਼ੀਸ਼ੇ ਵਿੱਚ ਦੇਖਣਾ ਆ। ਦੇਖੋ ਗੱਡੀ ਲੱਗਦੀ ਪਈ ਆਪਣੀ ਰਿਵਰਸ, ਪਿੱਛੇ ਸਾਈਕਲ ਵੀ ਸੀ। ਚਲੋ ਲਓ ਜੀ, ਗੱਡੀ ਆਪਣੀ ਲੱਗ ਗਈ ਰਿਵਰਸ, ਬੈਕ ਲੱਗ ਗਈ ਗੱਡੀ। ਮੱਥਾ ਟੇਕ ਲਈਏ ਬਾਬਾ ਜੀ ਨੂੰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ, ਤੇ ਅੱਜ ਦਾ ਬਲੌਗ ਆਪਣਾ ਹੈਗਾ ਸੀਗਾ, ਆਪਾਂ ਅੱਜ ਚੱਲੇ ਆ ਨਕੋਦਰ ਦਰਬਾਰ। ਨਕੋਦਰ ਜਾਣਾ ਆ ਮੱਥਾ ਟੇਕਣ ਪੀਰਾਂ ਦੇ। ਤੇ ਅੱਜ ਸਵੇਰ ਦੇ ਉੱਠੇ ਹੋਏ ਸਾਢੇ ਚਾਰ ਵਜੇ ਦੇ, ਸਾਢੇ ਚਾਰ ਵਜੇ ਦੇ ਉੱਠੇ ਹੋਵਾਂ। ਸਾਢੇ ਚਾਰ ਵਜੇ ਉੱਠ ਕੇ ਰੈਡੀ ਰੂਡੀ ਹੋਏ ਤੇ ਤੇ ਕੁੜੀ ਸੀਗੀ, ਉਹਨੂੰ ਸਾਂਭਿਆ, ਛੋਟੀ ਆਪਣੀ ਕੁੜੀ ਬੱਚੀ ਨੂੰ। ਤੇ ਇੱਦਾਂ ਕਰਦੇ ਕਰਾਉਂਦੇ ਟਾਈਮ ਹੁਣ ਹੋ ਗਿਆ ਸੱਤ ਵੱਜ ਗਏ। ਸੱਤ ਵਜੇ ਹੁਣ ਚੱਲੇ ਆ, ਬਾਕੀ ਘੰਟਾ ਕੁ ਲੱਗੂਗਾ, ਸ਼ਾਇਦ ਘੰਟਾ ਕੁ ਲੱਗੂਗਾ ਜਾਣ ਨੂੰ। ਬਾਕੀ ਦੇਖਦੇ ਕਿੰਨਾ ਟਾਈਮ ਲੱਗਦਾ। ਤੇ ਬਾਕੀ ਹੁਣ ਰੈਡੀ ਆ ਆਪਾਂ, ਹੁਣ ਆਪਣੀ ਤਿਆਰੀ ਆ, ਗੱਡੀ ਆਪਣੀ ਰੈਡੀ ਆ। ਬਾਕੀ ਹੁਣ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ, ਬਾਕੀ ਤੁਸੀਂ ਵੀ ਸਾਡੇ ਨਾਲ ਬਣੇ ਰਹੋ। ਬਾਕੀ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਆ ਕਰੋ, ਥੋੜ੍ਹੀ ਮੋਟੀ ਸਪੋਰਟ ਹੋ ਜੂਗੀ ਤੁਹਾਡੀ ਮੈਨੂੰ। ਲਓ ਆਪਣਾ ਦੁਸਾਂਝ ਕਲਾਂ ਪਿੰਡ, ਦੁਸਾਂਝ ਕਲਾਂ ਪਿੰਡ। ਹੁਣ ਆਪਾਂ ਇੱਥੇ ਪਹਿਲਾਂ ਦਵਾਂਗੇ ਹੌਰਨ, ਕੋਈ ਮੂਹਰੇ ਨਾ ਆਉਂਦਾ ਹੋਵੇ। ਹਜੇ ਆਪਾਂ ਅੱਗੇ ਜਾਣਾ ਆ, ਜੱਸੀ ਹਜੇ ਅੱਗੇ ਖੜੀ ਹੋਣੀ, ਉਹਨੂੰ ਚੱਕਣਾ ਆ। ਹਾਂਜੀ, ਕਿੱਦਾਂ, ਠੀਕ ਆ?
ਹਾਂ ਠੀਕ ਆ।
ਮੈਂ ਕਿਹਾ ਲਾਉਣੀ ਕਲਾਸ ਕਦੋਂ ਲਾਉਣੀ ਆ?
ਉਹ ਲਾਉਣੇ ਆ, ਤੈਨੂੰ ਦੱਸਦਾ ਫੇਰ ਮੈਂ।
ਆਹੋ ਦੱਸੋ ਮੈਨੂੰ, ਮੈਨੂੰ ਲੱਗਦਾ ਤਾਇਆ ਵੀ ਕਹਿੰਦਾ ਸੀਗਾ।
ਅੱਛਾ ਅੱਛਾ, ਕੀ ਕਹਿੰਦਾ ਸੀ?
ਹੂੰ, ਸ਼ਾਇਦ ਲਾਉਣੀ ਹੋਵੇ ਕਲਾਸ ਉਹਨਾਂ ਨੇ ਵੀ।
ਆਹੋ ਆਹੋ, ਉਹਨੂੰ ਵੀ ਲਾਉਣੀ ਹੋਣੀ।
ਦੱਸ ਦਿਓ, ਕੋਈ ਨਹੀਂ, ਹਲੇ ਇੱਥੇ ਹੀ ਆ ਤੁਸੀਂ?
ਕੋਈ ਨੀ, ਆਹੋ ਇੱਥੇ ਹੀ ਆ।
ਠੀਕ ਆ। ਲਓ ਜੀ, ਆਪਾਂ ਪਿੰਡ ਦੇ ਵਿੱਚੋਂ ਨਿਕਲਣ ਲੱਗੇ ਆ। ਆ ਵੀ ਆਪਣਾ ਗੁਰਦੁਆਰਾ ਸਾਹਿਬ ਪਿੰਡ ਦਾ। ਵਾਹਿਗੁਰੂ ਦਾਤਾ ਭਲਾ ਕਰੇ ਸਭ ਦਾ, ਵਾਹਿਗੁਰੂ ਸੱਚੇ ਪਾਤਸ਼ਾਹ। ਪਿੰਡ ਦੁਸਾਂਝ ਕਲਾਂ ਕਾਫੀ ਵੱਡਾ ਆ। ਇੱਥੇ ਹੁਣ ਆਪਾਂ ਗੱਡੀ ਰੋਕਣੀ ਆ, ਇੱਥੇ ਵੇਟ ਕਰਾਂਗੇ, ਕਿਉਂਕਿ ਹਲੇ ਘਰਦਿਆਂ ਨੇ ਆਉਣਾ ਸੀਗਾ, ਹਲੇ ਜਿੰਦੇ ਕੁੰਡੇ ਲਾ ਕੇ ਵੇਟ ਕਰਦਾ ਇੱਥੇ ਮੈਂ ਹੁਣ ਦੇਖਦਾ ਕਦੋਂ ਆਉਂਦੇ ਆ। ਹਾਂਜੀ, ਚੱਲੀਏ, ਰੈਡੀ ਹੋ ਗਏ?
ਲੈ ਹੋਰ ਜੀ।
ਮੈਂ ਇੱਥੇ ਦੇਖ ਲਓ ਅੱਧਾ ਘੰਟੇ ਦਾ ਵੇਟ ਕਰਦਾ ਪਿਆ ਆ।
ਸਹਿਜ।
ਸਹਿਜ। ਹਾਂਜੀ, ਆ ਗਏ ਆਪਾਂ ਫਗਵਾੜੇ ਸ਼ਹਿਰ ਦੇ ਵਿੱਚ ਤੇ ਹਾਈਵੇ ਤੇ ਆਪਾਂ ਪਹੁੰਚ ਗਏ ਆ। ਹੁਣ ਆਪਾਂ ਪੈਣਾ ਆ ਨਕੋਦਰ ਰੋਡ ਤੇ, ਮੂਹਰੇ ਹੁਣ ਨਕੋਦਰ ਰੋਡ ਆਉਣਾ ਆ। ਤੇ ਬਾਕੀ ਹੁਣ ਟਾਈਮ ਹੋ ਗਿਆ, ਹੁਣ ਸਾਢੇ ਸੱਤ ਹੋ ਗਏ ਹੋਣੇ, ਇੰਨਾ ਕੁ ਟਾਈਮ ਹੋ ਗਿਆ ਹੋਣਾ। ਬਾਕੀ ਦੇਖੋ ਹਾਈਵੇ ਦਾ ਨਜ਼ਾਰਾ, ਮੂਹਰੇ ਟਰੱਕ ਜਾਂਦੇ ਪਏ ਆ।
ਬਾਕੀ ਤੁਹਾਨੂੰ ਕਰਾਉਂਦੇ ਆ ਜਾ ਕੇ ਦਰਸ਼ਨ ਬਾਬਾ ਜੀ ਦੇ। ਆਹ ਦੇਖੋ ਬੱਸ ਵਾਲਾ ਜੀ ਮੂਹਰੇ ਕਿੱਦਾਂ ਆਈ ਜਾਂਦਾ, ਦੱਸ ਮੂਹਰੇ ਨੂੰ ਗੱਡੀ ਨਹੀਂ ਦੀ ਜਾਂਦੇ ਨੂੰ। ਆਹ ਦੇਖੋ ਜੀ ਆਪਣੇ ਫਗਵਾੜੇ ਸ਼ਹਿਰ ਦਾ ਸਿਨੇਮਾ ਆਉਣਾ ਇੱਥੇ, ਤੇ ਮੇਰੀ ਵਿਚਾਰੀ ਘਰ ਵਾਲੀ ਤੜਫਦੀ ਰਹਿੰਦੀ ਹੈ ਕਿ ਮੈਨੂੰ ਸਿਨੇਮੇ ਦੇ ਵਿੱਚ ਲੈ ਕੇ ਜਾਓ, ਲੈ ਕੇ ਜਾਓ, ਪਰ ਮੇਰਾ ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ। ਮੈਂ ਕਿਹਾ ਚੱਲ ਫੋਨ ਤੇ ਵੀਡੀਓ ਆਉਂਦੀ ਰਹਿੰਦੀ ਆ, ਦੇਖਦੇ ਰਹਿੰਦੇ ਆ। ਮੈਂ ਜ਼ਰੂਰੀ ਪੈਸੇ ਖਰਚਣੇ ਆ। ਆਹ ਜੀ ਸਿਨੇਮਾ ਆ ਜੀ, ਆਹ ਦੇਖੋ ਇੱਧਰ। ਆਹ ਘਰ ਵਾਲੀ ਆ, ਦੇਖ ਲਾ ਆਹ ਸਿਨੇਮਾ, ਇੱਧਰ ਦੇਖ ਲਾ, ਇੱਧਰ ਤੈਨੂੰ ਦਰਸ਼ਨ ਕਰਾ ਦੇਣੇ ਆ। ਖੁਸ਼ ਹੋ ਗਈ ਆ? ਬੋਲੀ ਨਹੀਂ ਕੁਛ, ਲਾ ਗੁੱਸਾ ਹੀ ਆ ਜੇ। ਚੱਲ ਕੋਈ ਨਹੀਂ, ਕਿਸੇ ਦਿਨ ਮੈਂ ਲੈ ਕੇ ਜਾਊਂਗਾ, ਫਿਲਮ ਫੁਲਮ ਦੇਖਾਂਗੇ ਆਪਾਂ ਕੋਈ ਵਧੀਆ ਜੀ, ਜੇ ਲੱਗੀ ਹੋਈ ਹੈ ਨਾ ਵਧੀਆ ਜੀ, ਫੇਰ ਦੇਖਾਂਗੇ। ਪੰਜਾਬੀ ਫਿਲਮ ਦੇਖਣੀ ਹੈ। ਹਾਂਜੀ ਆ ਗਏ ਹੁਣ ਆਪਾਂ ਨਕੋਦਰ ਦੇ ਕੋਲੇ ਬਸ ਪਹੁੰਚਣ ਲੱਗੇ ਆ। ਮੈਨੂੰ ਲੱਗਦਾ ਬਾਟ ਰਹਿ ਗਈ ਆ ਸਾਡੀ ਦਸ ਕਿਲੋਮੀਟਰ ਕੁਛ ਹੈਗੀ ਆ, ਪਰ ਹੁਣ ਫਾਟਕ ਲੱਗੇ ਹੋਆ, ਫਾਟਕਾਂ ਤੇ ਵੇਟ ਕਰਦੇ ਪਏ ਆ ਕਦੋਂ ਫਾਟਕ ਖੁੱਲੂਗੇ, ਕਦੋਂ ਇੱਥੋਂ ਜਾਵਾਂਗੇ। ਹਾਂ ਲਓ ਜੀ, ਰੇ ਆ ਟੂਨ ਦੀ ਆਵਾਜ਼ ਹੀ ਸੁਣੀ ਆ, ਰੇਲ ਗੱਡੀ ਆ ਗਈ ਆ। ਦਿਲ ਗਾਰਡਨ ਗਾਰਡਨ ਜਿਹਾ ਹੋ ਗਿਆ ਆ ਕਿ ਹੁਣ
ਓਏ
ਹੂੰ ਕੀ ਹੈ?
ਗੱਡੀ ਆਵੇ ਤਾਂ ਅਸੀਂ ਜਾਈਏ।
ਉੱਠ ਕੇ ਦੇਖਣ ਲੱਗ ਆਵਾਜ਼
ਟ੍ਰੇਨ ਇੱਧਰ ਆ ਗਿਆ।
ਹੂੰ ਸਹਿਜ ਉੱਠ ਗਈ, ਸਹਿਜ ਉੱਠ ਗਈ, ਸਹਿਜ ਸਾਡੀ
ਹਾਏ ਦੇਖ,
ਅੱਛਾ, ਇਹ ਟ੍ਰੇਨ ਲੱਭ
ਉੱਠ ਗਈ।
ਸਹਿਜ ਟ੍ਰੇਨ ਬਹੁਤ ਵਧੀਆ ਲੱਗਦੀ ਆ। ਦੇ ਇੱਥੇ ਦਿਖਾਵਾਂ ਇਹਨੂੰ, ਦੇਖੀ
ਹੂੰ ਬਾਕੀ ਹੁਣ ਹੂੰ ਕਿੱਦਣ ਹੂੰ ਬਾਕੀ ਹੁਣ ਆਪਾਂ ਹਲੇ ਹੈਗੇ ਦੂਰ ਆ ਫਾਟਕਾਂ ਤੋਂ, ਨਹੀਂ ਤਾਂ ਹੁਣ ਬਣ ਜਾਣੀ ਸੀਗੀ।
ਭਾਜੀ, ਅਸੀਂ ਵੀਡੀਓ ਬਣਾਉਣੀ ਸੀ ਉਦਣ ਟ੍ਰੇਨ ਦੀ। ਸਹਿਜੂ,
ਬਾਕੀ ਹੁਣ ਹਨਾ
ਸਹਿਜੂ, ਆ ਦੇ, ਦੇਖ ਦੇਖੀ ਆਉਂਦੀ ਭਾਈ, ਦੇਖੀ
ਨਾ ਪੁੱਤ
ਭੁੱਖ ਵੀ ਲੱਗੀ ਆ, ਹੁਣ ਦੇਖਦੇ ਆ।
ਭਾਈ, ਦੇਖਿਓ।
ਹੂੰ
ਹਾਂ,
ਬਾਕੀ ਹੁਣ ਭੁੱਖ ਵੀ ਲੱਗੀ ਆ, ਦੇਖਦੇ ਆ ਇੱਥੇ ਕੁਛ ਜੇ ਹੋਵੇ। ਬਾਕੀ ਕੁਲਚੇ ਹੋਏ ਤਾਂ ਕੁਲਚੇ ਦੇਖ ਲੈਂਦੇ ਆ, ਖਾ ਲੈਂਦੇ ਆ। ਤੇ ਬਾਕੀ ਦੇਖੋ ਕਿਸਮਤ, ਕੋਈ ਹੁਣ ਸਵੇਰੇ ਸਵੇਰੇ ਆਇਆ ਹੋਵੇ ਤਾਂ, ਪਰ ਕਈ ਆਏ ਤਾਂ ਹੁੰਦੇ ਨਾ ਸਵੇਰੇ
ਮੁੱਛਾਂ ਮੁੱਛਾਂ ਐ ਘੈਂਟ।
ਪਰ ਮੈਨੂੰ ਹਜੇ ਨਹੀਂ ਲੱਗਦਾ ਆਇਆ ਉਹ।
ਸਵੇਰੇ, ਪਰ ਉਹਨਾਂ ਦਾ ਸਮਾਨ ਤਿਆਰ ਉਹ ਬਾਰਾਂ ਕੁ ਵਜੇ ਆਉਂਦੇ ਹੁੰਦੇ ਕੁਲਚੇ ਵਾਲੇ ਵੈਸੇ, ਕਿਉਂਕਿ ਸਮਾਨ ਤਿਆਰ ਕਰਕੇ ਫਿਰ ਉਹ ਆਉਂਦੇ ਹੁੰਦੇ ਆ। ਪਰ ਮੈਨੂੰ ਲੱਗਦਾ ਮਾੜੀ ਕਿਸਮਤ ਹੀ ਆ ਸ਼ਾਇਦ ਹੀ ਕੋਈ, ਹਨਾ।
ਭਾਈ ਕਮਲਾ ਹੋ ਗਿਆ ਮੈਂਟਲ,
ਹੋਵੇ
ਕਿੰਨਾ ਕਾਲਾ ਰੰਗ।
ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਮੇਰੀਆਂ ਮੁੱਛਾਂ ਕਿੱਦਾਂ ਵਧੀਆ ਲੱਗਦੀਆਂ ਆ, ਮੁੱਛਾਂ ਕਿੱਦਾਂ ਘੈਂਟ ਲੱਗਦੀਆਂ, ਦੱਸਿਓ ਮੈਨੂੰ ਇਹ ਕਮੈਂਟ ਕਰਕੇ, ਕਰ ਵੀ ਦਿਆ ਕਰੋ। ਦੇਖੋ ਜੀ ਆਹ ਆ ਰੇਲ ਗੱਡੀ ਜੀ ਲੰਘਦੀ ਪਈ ਆ ਜੀ।
ਸਹਿਜੂ,
ਆ ਚਲ ਗਿਆ,
ਜੱਜ ਦੇਖ ਲਈ? ਆਈ ਨਹੀਂ ਗੱਡੀ।
ਆ ਨੀ ਜਾਂਦੀ।
ਅੱਗੇ ਛੋਟੇ ਹੁੰਦੇ ਨੂੰ ਰੇਲ ਗੱਡੀ ਦੇਖ ਕੇ ਬੜਾ ਖੁਸ਼ ਹੋਣਾ ਕਿ ਰੇਲ ਗੱਡੀ ਜੀ, ਰੇਲ ਗੱਡੀ, ਬਾਏ ਬਾਏ ਕਰਨਾ ਰੇਲ ਰੇਲ ਗੱਡੀ ਨੂੰ।
ਸਹੀ ਗੱਲ। ਤੇ ਲੈ ਕੇ ਜਾਈਏ ਨਾਨਕੇ ਕਿਸੇ ਦਿਨ ਟ੍ਰੇਨ 'ਚ। ਮੰਮੀ ਤਾਂ ਕਹਿੰਦੀ ਸੀ ਚੱਲ ਲੈ ਕੇ ਚੱਲੀਏ ਟ੍ਰੇਨ 'ਚ ਨਾਨਕੇ ਜਾਣਾ ਸਮਝਿਓ।
ਛੋਟੇ ਹੁੰਦੇ ਨੂੰ ਬੜਾ ਚਾਅ ਹੁੰਦਾ ਸੀਗਾ। ਬਚਪਨ ਗਿਆ, ਜਵਾਨੀ ਆ ਗਈ, ਬਸ ਹੁਣ ਕੰਮਾਂ ਕਾਰਾਂ ਦੇ ਵਿੱਚ ਲੱਗੇ ਆ।
ਤੈਨੂੰ ਟ੍ਰੇਨ 'ਚ ਲੈ ਕੇ ਚੱਲੀਏ ਨਾਨਕੇ, ਚਲੋ ਉਤਰੋ।
ਬਚਪਨ ਸੋਹਣਾ ਹੁੰਦਾ, ਕਿਉਂ ਭਾਜੀ?
ਸਹੀ ਗੱਲ ਹੈ ਭਾਈ।
ਬੱਸ ਵਾਲਾ ਦੇਖ ਲਾ, ਬੱਸ ਸਟਾਰਟ ਕਰਕੇ ਹੀ ਰੱਖੀ ਹੋਆ, ਲੱਗਦਾ ਡੀਜ਼ਲ ਵਾਧੂ ਆ ਉਤੋਂ। ਮੈਂ ਕਹਿੰਦਾ ਮੰਗ ਲਈ ਮੈਂ ਡੀਜ਼ਲ ਬੱਸ ਵਾਲੇ ਤੋਂ, ਆਪਾਂ ਨੂੰ ਸਟਾਰਟ ਹੁਣ ਕਰਨੀ ਪੈਣੀ ਆ।
ਤੁਸੀਂ ਸਟਾਰਟ ਕਰ ਲਓ।
ਬੱਸ ਵਾਲਾ ਮੈਂ ਕਿਹਾ ਕਰਦਾ ਹੀ ਦੂਜਾ ਕਰਕੇ ਬੈਠਾ ਸੀ ਸਟਾਰਟ। ਮੈਂ ਕਿਹਾ ਜੇ ਇੰਨਾ ਵਾਧੂ ਆ ਤਾਂ ਡੀਜ਼ਲ ਸਾਨੂੰ ਦੇ ਦੇ ਭਰਾ। ਲਓ ਜੀ ਫਾਟਕ ਜੀ ਖੁੱਲ ਗਏ ਨੇ ਤੇ ਆਪਾਂ ਹੁਣ ਗੱਡੀ ਕੀਤੀ ਸਟਾਰਟ ਤੇ ਚੱਲੀਏ ਆਪਾਂ ਵੀ ਹੁਣ। ਚਲੋ ਮੇਰਾ ਭਰਾ ਤੋਰੋ ਗੱਡੀ ਤੁਸੀਂ ਵੀ, ਪਿੱਛੇ ਪਿੱਛੇ ਅਸੀਂ ਵੀ ਲਾਈਓ ਗੱਡੀ ਤੁਹਾਡੇ।
ਕੁੜੀਆਂ ਨੇ ਤਾਂ ਕਹਿ ਵੀ ਰਿਹਾ
ਹੂੰ
ਬੱਤੀ ਦੀ ਦੁਕਾਨ ਨਹੀਂ ਕੰਮ ਕਰਦੇ।
ਫਾਟਕਾਂ ਤੇ ਹਜੇ ਹੌਲੀ ਹੌਲੀ ਜਾ ਹੋਣਾ।
ਫਗਵਾੜਾ ਨਕੋਦਰ
ਦੇਖੀ ਬਾਜੀ ਜੇ ਇੱਥੇ ਕੋਈ ਹੋਇਆ ਤਾਂ ਖਾਣ ਪੀਣ ਨੂੰ ਜੇ ਕੁਛ।
ਕੀ ਹੋਇਆ? ਤੂੰ ਵੀ ਉਧਰ ਦੀ ਲੰਘਣਾ।
ਲੰਘਣਾ ਤਾਂ ਮੈਂ ਹੈਗਾ ਆ, ਕਈ ਵਾਰ ਨਿਗਾਹ ਨਹੀਂ ਜਾਂਦੀ ਹੁੰਦੀ, ਮੈਂ ਹਲੇ ਵੀਡੀਓ ਵਿੱਚ ਆ।
ਮੋਟਰ ਹੈਗਾ, ਧਿਆਨ ਨਾਲ
ਮੋਟਰਸਾਈਕਲ ਦੇਖ ਤਾਂ ਕਿੱਥੇ ਆ, ਮੋਟਰਸਾਈਕਲ ਵੀ ਰੋਂਗ ਸਾਈਡ ਤੇ ਤੁਰਿਆ ਸੀਗਾ,
ਹੈਗਾ, ਛੱਲੀਆਂ ਵਾਲਾ ਆ, ਛੱਲੀਆਂ ਨਾ ਹੁਣੇ ਦੰਦ ਦੰਦ ਆਪਣੇ ਲਵੇੜ ਲਿਆ।
ਖੁਸ਼ ਵੀ ਨਹੀਂ ਹੈਗਾ ਇੱਥੇ ਤਾਂ।
ਇਹ ਉਹ ਰਾਹ ਹੀ ਹੈ ਨਹੀਂ ਜਿੱਥੇ ਆਪਾਂ ਰੁਕੇ ਸੀ, ਉਹ ਮੋਹਰਲਾ ਹੋਣਾ ਰਾਹ,
ਰਾਹ ਮੈਨੂੰ ਲੱਗਦਾ
ਮੋਹਰੇ ਹੋਣਾ ਸੁੱਖੇ ਉਹ ਬਸ।
ਨਹੀਂ, ਰਾਹ ਇਹ ਇਹ ਨਹੀਂ ਸੀਗਾ ਉਹ, ਹਾਂ ਰਾਹ ਹੋਰ ਸੀਗਾ ਉਹ ਵਾਲਾ ਸ਼ਕਰਕੰਦੀ ਆ।
ਸ਼ਕਰਕੰਦੀ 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 ਸ਼ਕਰਕੰਦੀ।
ਤੇ ਆ ਚਾਟ ਚਾਟ ਖਾਣੀ ਆ?
ਹਾਂ ਹਾਂ, ਖਾਣੇ ਆ, ਕਰੋ।
ਖਾ ਲੈਂਦੇ ਆ ਚਾਟ, ਖਾ ਲੈਂਦੇ ਆ, ਖਾ ਕੇ ਦੇਖਦੇ ਆ ਕੀ ਸਵਾਦ ਆ। ਲਓ ਜੀ ਗੱਡੀ ਕਰਨ ਲੱਗੇ ਆਪਾਂ ਸਟਾਪ, ਗੱਡੀ ਲਾਉਣੀ ਪੈਣੀ ਰੋਡ ਤੋਂ ਥੱਲੇ। ਲਓ ਜੀ ਕਰਤੀ ਸਟਾਪ, ਗੇਅਰ ਕੱਢਿਆ, ਹੈਂਡ ਬ੍ਰੇਕ ਚੱਕੀ, ਗੱਡੀ ਕਰੀਏ ਆਫ। ਪਹਿਲਾਂ ਖਾ ਪੀ ਲਈਏ, ਫੇਰ ਆਪਾਂ ਕੰਟੀਨਿਊ ਕਰਦੇ ਆ ਬਲੌਗ ਨੂੰ। ਪਰ ਫੇਰ ਵੀ ਸਾਨੂੰ ਮਿਲੇ ਗਿਆ ਇੱਥੇ ਬੰਦਾ, ਨਹੀਂ ਤਾਂ ਇੱਦਾਂ ਜਾਣਾ ਪੈਣਾ ਸੀਗਾ। ਭਾਜੀ ਕਿੰਨੇ ਵਜੇ ਆ ਜਾਂਦਾ ਇੱਥੇ? ਕਿੰਨੇ ਵਜੇ ਆਉਂਦਾ ਇੱਥੇ? ਸੱਤ ਵਜੇ ਆ ਜਾਂਦਾ ਨਾ। ਬਾਕੀ ਹੋਰ ਨਹੀਂ ਕੋਈ ਇੱਥੇ? ਤੁਸੀਂ ਹੁੰਦੇ ਇੱਥੇ ਹੈ? ਅੱਛਾ ਉਹ ਵੀ ਆਉਂਦੇ ਹੁੰਦੇ, ਹੋਰ ਵੀ ਆਉਂਦੇ ਆ ਨਾ। ਠੀਕ ਆ। ਲਓ ਜੀ ਮੁੰਡਾ ਕਰਨ ਲੱਗਾ ਚਾਟ। ਬਲੌਗਰ ਸਾਹਿਬ ਪੇਟ ਪੂਜਾ ਆਪਾਂ ਕਰ ਲਈ ਆ ਤੇ ਫੇਰ ਆਪਾਂ ਹੁਣ ਦਰਬਾਰ ਵੱਲੋਂ ਹੋ ਗਏ ਆ ਨਕੋਦਰ ਰੋਡ ਤੇ ਜਾਂਦੇ ਹੋਏ ਮੁੰਡੇ। ਲਓ ਜੀ ਆ ਗਏ ਦਾਤਿਆਂ ਦੇ। ਇੱਧਰ ਸਾਡਾ ਪੁੱਤ ਜੀ ਨੀਂਦੀਆਂ ਨੀਂਦੀਆਂ ਕਰਦਾ ਥੱਕ ਗਿਆ, ਮੱਥਾ ਟਿਕਾਉਣ ਲੈ ਕੇ ਆਏ ਆ ਆਪਣੇ ਪੁੱਤ ਦਾ। ਉਹ ਸੋਹਣੇ, ਉਹ ਸੋਹਣਿਆ ਸੋਹਣਿਆ ਦਰਸ਼ਨ ਕਰ ਲਾ ਬਾਬਾ ਜੀ ਦੇ। ਓਏ ਡੇਰਾ ਸੱਤ ਸੌ ਛਿਆਸੀ ਬਾਬਾ ਮੁਰਾਦ ਸ਼ਾਹ ਜੀ। ਜੈ ਦਾਤਿਆਂ ਦੀ, ਜੈ ਪੀਰਾਂ ਦੀ, ਭਲਾ ਕਰੀ ਸਭਨਾਂ ਦਾ ਦਾਤਾ। ਲਓ ਜੀ, ਦੁਕਾਨਾਂ ਲੱਗੀਆਂ ਹੋਈਆਂ ਨੇ। ਹਾਂਜੀ, ਕਰੋ ਦਰਸ਼ਨ ਡੇਰਾ ਬਾਬੇ ਮਸਤਾਂ ਦਾ, ਵਿੱਦਿਆ ਸਾਗਰ ਜੀ ਦਾ ਹੁਜਰਾ। ਅੱਜ ਸ਼ਨੀਵਾਰ ਆ, ਸ਼ਨੀਵਾਰ ਕਰਕੇ ਸੰਗਤ ਥੋੜ੍ਹੀ ਹੀ ਆ। ਬਾਕੀ ਉੱਦਾਂ ਕਾਫੀ ਆਉਂਦੇ ਵੀ ਰਹਿੰਦੇ ਆ, ਪਰ ਹਲੇ ਸਵੇਰਾ ਸਵੇਰਾ ਵੀ ਆ। ਅਤੇ ਬਾਕੀ ਐਤਵਾਰ ਵੀਰਵਾਰ ਤਾਂ ਵਾਹਵਾ ਰਸ਼ ਹੁੰਦਾ। ਲਓ ਜੀ, ਦੇਖੋ ਕਿੰਨਾ ਸੋਹਣਾ ਦਰਬਾਰ ਬਾਬਾ ਜੀ ਦਾ, ਸਾਈਂ ਮੁਰਾਦ ਸ਼ਾਹ ਜੀ। ਜੈ ਸਾਈਂ ਲੋਕਾਂ ਦੀ। ਆਪਾਂ ਆਪਣੇ ਮਨਰੀਤ ਪੁੱਤ ਦਾ ਮੱਥਾ ਟਿਕਾ ਲਿਆ। ਇੱਥੇ ਸੰਗਤ ਨੇ ਕਾਫੀ ਇਨਾਮ ਚਾੜ੍ਹੇ ਹੋਆ, ਜਿੱਦਾਂ ਕਬੂਤਰਬਾਜ਼ ਵਾਲਿਆਂ ਨੇ, ਕਬੱਡੀ ਵਾਲਿਆਂ ਨੇ। ਆ ਜਿਹੜਾ YouTube ਤੋਂ ਸਿਲਵਰ ਜਿਹਾ ਮਿਲਦਾ ਹੁੰਦਾ, ਆ ਵੀ ਸੰਗਤ ਨੇ ਚਾੜ੍ਹਿਆ ਆ। ਅਤੇ ਹੋਰ ਵੀ ਕਾਫੀ ਇਨਾਮ ਆ। ਜਿੱਦਾਂ ਜਿੱਦਾਂ ਜਿਹਨਾਂ ਦੀ ਮੰਨਤ ਪੂਰੀ ਹੁੰਦੀ ਆ, ਉੱਦਾਂ ਉੱਦਾਂ ਸੰਗਤ ਇੱਥੇ ਇਨਾਮ ਚਾੜ੍ਹ ਕੇ ਜਾਂਦੀ ਆ। ਹਾਂਜੀ, ਮੱਥਾ ਲਿਆ ਟੇਕ।
ਕੁੜੀ ਵੀ ਦੇਖੋ ਖਾਓ ਆਪਣੀ।
ਮਨਰੀਤ ਓਏ ਓਏ, ਹੁਣ ਆਪਾਂ ਅੱਗੇ ਜਾਣਾ ਮੱਥਾ ਟੇਕਣ ਪੁੱਤ।
ਤੇ ਪਾਪਾ
ਤੇ ਮੱਥਾ ਟੇਕ ਲਿਆ ਤੇ ਬਾਕੀ ਹੁਣ ਅਸੀਂ ਅੱਗੇ ਜਾਵਾਂਗੇ ਮੱਥਾ ਟੇਕਣ।
ਚੱਲ ਹੋਰ ਤੇ ਉਹ ਦੇਖੋ, ਉਹ ਟਾਈਮ ਤੇ
ਹਾਂਜੀ, ਆ ਗਏ ਜੀ ਆਪਾਂ ਜਗ੍ਹਾ ਤੇ। ਉਧਰੋਂ ਐਂਟਰ ਹੁੰਦਾ ਲੱਗਦਾ, ਉੱਦਾਂ ਮੈਂ ਦੇਖਿਆ ਇੱਧਰੋਂ ਆਪਾਂ ਐਂਟਰ ਕਰੀਦਾ ਹੁੰਦਾ,
ਹਾਂ ਤੇ
ਪਹਿਲੀ ਵਾਰ ਆਇਆ ਸੀ ਜਗ੍ਹਾ।
ਉਧਰੋਂ ਆਉਂਦੇ ਹੁੰਦੇ ਆ। ਹੁਣ ਆਪਾਂ ਲਾਉਣ ਲੱਗੇ ਆ ਜੀ ਗੱਡੀ ਪਾਰਕਿੰਗ।
ਲਾ ਕੇ ਜਿੰਦਾ ਲਾ ਕੇ ਲਾ ਲਾ ਕੇ
ਇੱਥੇ ਲੋਕ ਲਾਇਆ, ਇਹ ਕਿੱਦਾਂ ਲੋਕ ਲਾਇਆ ਇੱਥੇ?
ਦੇਖਿਆ, ਉਹ ਕਹਿੰਦੇ ਉੱਧਰ ਹੋਰ।
ਉਧਰ ਚੱਲੀਏ ਫੇ, ਚੱਲ ਫੇ ਉਧਰੋਂ ਚੱਲ ਜਾਂਦੇ ਆ। ਪਰ ਅੱਗੇ ਇੱਧਰੋਂ ਐਂਟਰੀ ਹੁੰਦੀ ਸੀਗੀ ਵੈਸੇ।
ਆਹੋ, ਐਂਟਰੀ ਇੱਧਰ ਹੀ ਹੈ।
ਆ ਫੜੀ ਬਾਜੀ ਫੋਨ,
ਹਾਂਜੀ, ਅਸੀਂ ਪਹੁੰਚ ਗਏ ਜਗ੍ਹਾ ਤੇ।
ਬੈਗ ਲਾ ਲਈਏ ਹੁਣ ਗੱਡੀ ਇੱਥੇ। ਜੈ ਪੀਰਾਂ ਦੀ, ਜੈ ਦਾਤਿਆਂ ਦੀ।
ਜੈ ਪੀਰਾਂ ਦੀ, ਜੈ ਦਾਤਿਆਂ ਦੀ। ਪਰ ਇੱਧਰ ਗੇਟ ਹੁਣ ਬੰਦ ਸੀਗਾ ਤੇ ਪਰ ਉਹਦਾ ਅੱਗੇ ਇੱਧਰੋਂ ਗੱਡੀ ਲਾਈ ਦੀ ਸੀਗੀ।
ਇਸ
ਚਲੋ ਹੁਣ ਇੱਧਰੋਂ ਆਪਾਂ ਐਂਟਰ ਕਰ ਲੈਂਦੇ ਆ। ਬਾਬਾ ਸਾਰਿਆਂ ਦੀਆਂ ਝੋਲੀਆਂ ਭਰੇ, ਮੁਰਾਦਾਂ ਪੂਰੀਆਂ ਕਰੇ। ਲੱਗਦਾ ਹੁਣ ਇੱਥੇ ਪਰਚੀ ਮਿਲੂਗੀ ਹਨਾ।
ਹੂੰ।
ਹਾਂਜੀ ਸੰਗਤ ਜੀ, ਕਰੋ ਦਰਸ਼ਨ, ਜੈ ਪੀਰਾਂ ਦੀ, ਜੈ ਦਾਤਿਆਂ ਦੀ। ਹੁਣ ਆਪਾਂ ਕਰ ਲਈ ਆ ਐਂਟਰੀ ਅੰਦਰ, ਕਰੋ ਦਰਸ਼ਨ। ਕਾਫੀ ਸੋਹਣਾ ਇਹ ਦਰਬਾਰ ਆ ਪੀਰਾਂ ਦਾ। ਹਾਂਜੀ, ਮੱਥਾ ਟੇਕ ਲਿਆ ਆਪਾਂ ਇੱਥੇ ਵੀ ਤੇ ਹੁਣ ਆਪਾਂ ਇੱਥੋਂ ਚੱਲੇ ਆ। ਹੁਣ ਆਪਾਂ ਜਾਣਾ ਆ ਬਾਪੂ ਲਾਲ ਬਾਦਸ਼ਾਹ ਜੀ ਦੇ, ਉੱਥੇ ਵੀ ਮੱਥਾ ਟੇਕਣਾ ਆ। ਬਾਕੀ ਉੱਥੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਬਾਕੀ ਇੱਥੇ ਵੀ ਬਹੁਤ ਵਧੀਆ ਦਰਸ਼ਨ ਹੋ ਗਏ ਬਾਬਾ ਜੀ ਦੇ। ਤੇ ਆਪਣੀ ਰਾਣੀ ਸੁੰਦਰਾ ਸਹਿਜ, ਇਹ ਸਹਿਜ ਵੇ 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 ਵੇ। ਲੋ ਜੀ ਚੱਲੀਏ, ਚਲੋ ਉੱਥੇ ਹੀ ਆ ਕੇ ਮਿਲਦੇ ਆਂ।
ਨਹੀਂ ਕਹਿੰਦੀ।
ਲਓ ਜੀ, ਪਹੁੰਚ ਗਏ ਆਪਾਂ ਬਾਪੂ ਲਾਲ ਬਾਦਸ਼ਾਹ ਜੀ ਦੇ। ਜੈ ਸਾਈਂ ਲੋਕ ਦੀ, ਜੈ ਸਾਈਆਂ ਦੀ, ਜੈ ਪੀਰਾਂ ਦੀ, ਜੈ ਦਾਤਿਆਂ ਦੀ। ਅੰਦਰ ਜਾਂਦੇ ਆ, ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਦਰਸ਼ਨ ਤੁਹਾਨੂੰ ਅੰਦਰ ਜਾ ਕੇ। ਕਰੋ ਦਰਸ਼ਨ ਬਾਪੂ ਲਾਲ ਬਾਦਸ਼ਾਹ ਜੀ ਦੇ। ਦੇਖੋ ਅੰਦਰੋਂ ਕਿੰਨਾ ਸੋਹਣਾ ਆ। ਜੈ ਬਾਪੂ ਲਾਲ ਬਾਦਸ਼ਾਹ ਜੀ, ਜੈ ਦਾਤਿਆਂ ਦੀ, ਜੈ ਪੀਰਾਂ ਦੀ। ਸਾਰਿਆਂ ਦੇ ਦੁੱਖ ਦੂਰ ਕਰਿਓ ਸੱਚੇ ਪਾਤਸ਼ਾਹ। ਜੈ ਮਸਤਾਂ ਦੀ, ਜੈ ਮਸਤਾਂ ਦੀ।
ਲੰਗਰ ਉਹ ਉੱਥੇ, ਲੰਗਰ ਇੱਥੇ ਲੱਗਦਾ ਹੁੰਦਾ।
ਹਾਂਜੀ, ਮੱਥਾ ਟੇਕ ਲਿਆ ਆਪਾਂ ਤੇ ਬਾਕੀ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗਾ ਤਾਂ। ਬਾਕੀ ਫੋਲੋ ਵੀ ਜ਼ਰੂਰ ਕਰਿਓ। ਬਾਕੀ ਹੁਣ ਘਰ ਜਾਣ ਦੀ ਵਾਪਸੀ ਆ ਤੇ ਮੱਥਾ ਟੇਕ ਹੋ ਗਿਆ। ਬਾਕੀ ਹੁਣ ਅਸੀਂ ਚੱਲੇ ਆ ਵਾਪਸ ਘਰੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।